ਲੈ ਦੋ ਨੂੰ ਕੀ ਕਰਨਾ ਭਾਈ, ਸਾਰੀ ਲੈ ਲੈ ਤੂੰ।
ਸਾਰੇ ਭਾਈ ਮੈਂ ਕੀ ਕਰਨੇ ਆ ਇੰਨੇ ਲੱਛੇ?
ਓਏ ਭਾ- ਲੱਛੇ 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 ਲੈ ਲਓ ਲੱਛੇ।
ਖੜੀ ਭਾਈ ਖੜੀ।
ਹਾਂ ਭਾਈ ਬੋਲੋ।
ਕੀ ਰੇਟ ਦਿੰਨਾ ਵੀਰੇ ਤੂੰ ਲੱਛੇ?
ਇਹਦਾ ਭਾਈ ਸਸਤੀ ਹੈ, ਦਸ ਰੁਪਏ ਨਾਲ ਪੈਕਟ ਇੱਕ।
ਅੱਛਾ ਅੱਛਾ, ਤੇ ਮੈਨੂੰ ਵੀ ਦੇ ਦੇ ਵੀਰੇ ਦੋ ਲੱਛਿਆਂ ਦੇ ਪੈਕਟ।
ਲੱਛੇ। ਲੈ ਦੋ ਨੂੰ ਕੀ ਕਰਨਾ ਭਾਈ, ਸਾਰੀ ਲੈ ਲੈ ਤੂੰ।
ਸਾਰੇ ਭਾਈ ਮੈਂ ਕੀ ਕਰਨੇ ਆ ਇੰਨੇ ਲੱਛੇ?
ਓਏ ਭਾਈ ਤੂੰ ਬਾਹਲੀ ਮੋਟੀ ਹੋਈ ਪਈ ਆਂ, ਤੇਰਾ ਭਾਰ ਘਟ ਜੂ ਇਹਦੇ ਨਾਲ। ਖਾਲਾ ਕੁਛ ਨਹੀਂ ਹੁੰਦਾ, ਪਹਿਲਾਂ ਖਾਂਦੇ ਹੁੰਦੇ ਜਵਾਕ, ਹੁਣ ਤਾਂ ਖਾਂਦੇ ਨਹੀਂ ਕੋਈ ਇਹਨਾਂ ਨੂੰ।
ਵੀਰੇ ਬਾਲੇ ਲੈ ਕੇ ਕੀ ਕਰਨੇ ਐ, ਜਵਾਕ ਤਾਂ ਖਾਂਦੇ ਨਹੀਂ ਅੱਜ ਕੱਲ, ਤਾਂ ਇਹਨਾਂ ਨੂੰ ਐ ਨਹੀਂ ਪਤਾ, ਆਖਣਗੇ ਆ ਕੀ ਰੂੰ ਤੂੰ ਹੀ ਨਹੀਂ ਖਾਂਦੇ। ਇਹ ਤਾਂ ਪਹਿਲਾਂ ਸੀ ਪੁਰਾਣੇ ਬਜ਼ੁਰਗ ਮੇਰੇ ਵਰਗੇ ਖਾ ਲੈਂਦੇ।
ਉਹ ਲੈ ਲਾ ਭਾਈ ਲੈ ਲਾ, ਕੁਛ ਨਹੀਂ ਹੁੰਦਾ, ਸਾਰੇ ਲੈ ਲਾ।
ਨਹੀਂ ਵੀਰੇ, ਤੂੰ ਤੂੰ ਦੋ ਹੀ ਪੈਕਟ ਦੇ ਦੇ।
ਚੱਲ ਦੋ ਲੈ ਲਾ ਭਾਈ।
ਬਾਲੇ ਤਾਂ ਕੀ ਕਰਨੇ ਆ, ਖਾਂਦੇ ਨਹੀਂ, ਜਵਾਕਾਂ ਨੂੰ ਪਤਾ ਹੀ ਨਹੀਂ ਵੀ ਇਹ ਚੀਜ਼ ਕੀ ਹੈ।
ਕੋਈ ਨਹੀਂ ਕੋਈ ਨਹੀਂ ਭਾਈ, ਖਾ ਲਾ, ਦੇਖ ਲੈ ਭਾਈ ਕਿਹੜੇ ਮਰਜ਼ੀ ਤੋੜ ਲਾ, ਫਿਰ ਅਖੇ ਘੱਟ ਵੱਧ ਦੇਗਾ।
ਹੁਣ ਤਾਂ ਇਹ ਵੀ ਨਹੀਂ ਪਤਾ ਜਵਾਕ ਇਹਨਾਂ ਨੂੰ ਅੰਗਰੇਜ਼ੀ ਚ ਕਹਿਣਗੇ ਕੀ, ਲੱਛੇ ਤਾਂ ਪੰਜਾਬੀ ਚ ਹੀ ਕਹਿੰਦੇ ਆਪਣੇ ਵਰਗੇ ਪੁਰਾਣੇ।
ਲੈ ਭਾਈ।
ਠੀਕ ਹੈ ਵੀਰੇ, ਧੰਨਵਾਦ।
ਠੀਕ ਆ ਭਾਈ, ਠੀਕ ਆ ਆਪਾਂ।
ਗੇੜਾ ਮਾਰ ਜਾ ਕਰ, ਪਤਾ ਲੱਗਦਾ ਰਹਿੰਦਾ ਬੱਚਿਆਂ ਨੂੰ ਪੁਰਾਣੀਆਂ ਚੀਜ਼ਾਂ ਬਾਰੇ ਵੀ ਇਹ ਕੀ ਖਾਣ ਵਾਲੀਆਂ ਹੈ।
ਹਾਂ ਭਾਈ ਹਾਂ। ਲੱਛੇ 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 ਲੱਛੇ।